ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ The Aone Media। ਮੈਂ ਅਸ਼ੂਦੀਪ ਕੌਰ। ਅਜਨਾਲਾ ਹਲਕੇ ਦੇ ਪਿੰਡ ਇਸ ਸਮੇਂ ਹੜ੍ਹ ਦੇ ਕਾਰਨ ਗੰਭੀਰ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਨੇ। ਜੀ ਹਾਂ, ਤੁਹਾਨੂੰ ਦੱਸ ਦੇ ਕਿ ਦਰਿਆਵਾਂ ਦਾ ਪਾਣੀ ਕਈ ਪਿੰਡਾਂ ਦੇ ਵਿੱਚ ਦਾਖਲ ਹੋ ਗਿਆ। ਪਾਣੀ ਦਾਖਲ ਹੋਣ ਦੇ ਕਾਰਨ ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਉਜੜਦੀ ਨਜ਼ਰ ਆ ਰਹੀ ਹੈ। ਪਾਣੀ ਨੇ ਨਾ ਸਿਰਫ ਘਰਾਂ 'ਚ ਦਾਖਲ ਹੋ ਕੇ ਲੋਕਾਂ ਦੀ ਰੋਜ਼ਾਨਾ ਦੀ ਜ਼ਿੰਦਗੀ ਮੁਸ਼ਕਲ ਬਣਾ ਦਿੱਤੀ, ਸਗੋਂ ਖੇਤਾਂ 'ਚ ਖੜੀਆਂ ਫਸਲਾਂ ਵੀ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਹੜ੍ਹ ਉਹਨਾਂ ਨੂੰ 5 ਸਾਲ ਪਿੱਛੇ ਧੱਕ ਦੇਵੇਗਾ, ਕਿਉਂਕਿ ਸਾਰੀ ਮਿਹਨਤ ਨਾਲ ਖੜੀ ਕੀਤੀ ਖੇਤੀ ਪਾਣੀ 'ਚ ਡੁੱਬ ਗਈ। ਕਿਸਾਨਾਂ ਲਈ ਇਹ ਹੜ੍ਹ ਇੱਕ ਵੱਡੀ ਤਬਾਹੀ ਸਾਬਤ ਹੋ ਰਹੀ ਹੈ। ਹੁਣ ਖਾਣ ਲਈ ਕੁਝ ਵੀ ਨਹੀਂ ਬਚਿਆ। ਪਿੰਡ ਦੇ ਰਹਿਣ ਵਾਲੇ ਲੋਕ ਦੁੱਖ ਜ਼ਾਹਰ ਕਰਦੇ ਹੋਏ ਕਹਿੰਦੇ ਨੇ, ਸਥਿਤੀ ਇਹ ਹੈ ਕਿ ਕਈ ਘਰਾਂ ਦੇ ਅੰਦਰ ਪਾਣੀ ਖੜਾ ਹੈ ਅਤੇ ਲੋਕਾਂ ਨੂੰ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਦੀ ਤਲਾਸ਼ ਕਰਨੀ ਪੈ ਰਹੀ ਹੈ। ਬੱਚਿਆਂ, ਬਜ਼ੁਰਗਾਂ ਅਤੇ ਔਰਤਾਂ ਲਈ ਹਾਲਾਤ ਹੋਰ ਵੀ ਮੁਸ਼ਕਲ ਬਣ ਗਏ ਨੇ। ਬਿਮਾਰੀਆਂ ਫੈਲਣ ਦਾ ਖਤਰਾ ਵੀ ਵੱਧਦਾ ਜਾ ਰਿਹਾ, ਕਿਉਂਕਿ ਪੀਣ ਯੋਗ ਪਾਣੀ ਅਤੇ ਹੋਰ ਜ਼ਰੂਰੀ ਸਹੂਲਤਾਂ ਵੀ ਪ੍ਰਭਾਵਿਤ ਹੋ ਰਹੀਆਂ ਨੇ। ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਤੁਰੰਤ ਮਦਦ ਦੀ ਅਪੀਲ ਕੀਤੀ ਹੈ। ਉੱਥੇ ਤੁਹਾਨੂੰ ਦੱਸ ਦੇ ਕਿ ਰਾਵੀ ਦਰਿਆ ਦਾ ਪਾਣੀ ਅਜਨਾਲਾ ਕਸਬੇ ਦੇ ਨੇੜੇ ਪਹੁੰਚ ਚੁੱਕਿਆ ਹੈ। ਰਾਤ ਵੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸ਼੍ਰੀਮਤੀ ਸਾਕਸ਼ੀ ਸਾਹਨੀ ਇਸ ਇਲਾਕੇ 'ਚ ਲੋਕਾਂ ਨੂੰ ਚੌਕਸ ਕਰਕੇ ਗਏ ਸਨ ਅਤੇ ਹੁਣ ਫਿਰ ਸਵੇਰੇ ਇੱਥੇ ਲੋੜਵੰਦਾਂ ਦੀ ਮਦਦ ਲਈ ਆਪਣੀ ਟੀਮ ਨਾਲ ਪਹੁੰਚ ਕੇ ਉਹਨਾਂ ਦੇ ਨਾਲ ਜ਼ਿਲ੍ਹਾ police ਮੁਖੀ ਮਨਿੰਦਰ ਸਿੰਘ, ਵਧੀਕ ਡਿਪਟੀ ਕਮਿਸ਼ਨਰ ਸ਼੍ਰੀ ਰੋਹਿਤ ਗੁਪਤਾ, ਡੀਐਸਪੀ ਅਜਨਾਲਾ ਤੇ ਹੋਰ ਅਧਿਕਾਰੀ ਵੀ ਆ ਗਏ ਨੇ। ਅੱਜ ਰਾਮਦਾਸ ਦੇ ਨਾਲ ਨਾਲ ਅਜਨਾਲਾ ਦੇ ਇਹਨਾਂ ਪਿੰਡਾਂ 'ਚ ਵੀ ਰਾਹਤ ਕਾਰਜਾਂ ਦੀ ਕੰਮ ਸ਼ੁਰੂ ਕੀਤਾ ਗਿਆ।
ਹਾਂਜੀ ਵੀਰ ਜੀ, ਰਾਤੀ ਤੇ ਬੜਾ ਘੱਟ ਹੀ ਪਾਣੀ, ਹਾਂ ਹੁਣ ਬੜਾ ਤੇਜ਼ ਹੋਇਆ ਜੀ। ਰਾਤੀ ਤੇ ਪਹਿਲਾਂ ਮਸਾ ਮਸਾ ਆਉਣ ਡਿਆ ਉਧਰ ਹੀ ਮਾੜਾ ਮਾੜਾ, ਆਹ ਤੇ ਹੁਣ ਬੜਾ ਜ਼ਿਆਦਾ ਵਹਾਅ ਹੋਣ ਡਿਆ ਹੁਣ ਪੈਣ ਡਿਆ ਜੀ।
ਉਹ ਤੇਜ਼ ਇਹ ਆ ਵੀ ਹੁਣ ਏਕ ਜੀ ਪਾਣੀ ਸਾਰਾ ਇੱਕੋ ਹੋ ਗਿਆ ਨਾ, ਪੱਧਰਾ ਹੋ ਗਿਆ ਪਾਣੀ।
ਪਿੱਛੋਂ ਬੜਾ ਪਾਣੀ ਤੇਜ਼ ਆਉਣ ਡਿਆ ਨਾ, ਉਹਦੇ ਕਾਰਨ ਆਉਣ ਡਿਆ ਪਾਣੀ। ਰਾਹ ਬਣਾ ਲਿਆ, ਹੁਣ ਤੁਰਿਆ ਆਉਣ ਡਿਆ ਪਾਣੀ ਆਪਣੇ ਆਪ ਨੂੰ।
ਤੇ ਪਰਲੀ ਸਾਈਡ ਬਹੁਤ ਜ਼ਿਆਦਾ ਤੇਜ਼ ਪਾਣੀ ਪੈਲੀਆਂ ਦੇ ਵਿੱਚ ਡਿੱਗਣ ਡਿਆ ਹੈ। ਸਾਰੇ ਪਿੰਡ ਨੂੰ ਘੇਰਾ ਪਿਆ ਅੱਜ ਪਾਣੀ ਦਾ। ਨੁਕਸਾਨ ਹੋਇਆ ਪੈਲੀਆਂ ਦਾ ਤੇ ਫਸਲਾਂ ਬਹੁਤ ਮਾਰੀਆਂ ਗਈਆਂ ਏ। ਤੇ ਜਦ ਅਸੀਂ 4 ਸਾਲ 5 ਸਾਲ ਪਿੱਛੇ ਚੱਲ ਗਏ ਆ ਤੇ ਸਾਡਾ ਕੋਈ ਨਾ ਕੋਈ ਸੋਚਿਆ ਜਾਵੇ ਗਾਂਹ ਵਾਸਤੇ। ਅਸੀਂ ਖਾਣਾ ਕਿੱਥੋਂ ਆ? ਇਹੋ ਖਾਣਾ ਸੀ ਤੇ ਇਹੋ ਹੀ ਕਮਾਉਣਾ ਸੀ। ਇਹ ਸਾਰਾ ਸਾਡਾ ਸਮੇਂ ਮਾਰ ਹੋ ਗਈ ਹੈ ਤੇ ਸਾਨੂੰ ਕੋਈ ਨਾ ਕੋਈ ਸਹੂਲਤਾਂ ਗਾਂਹ ਵਾਸਤੇ ਦਿੱਤੀਆਂ ਜਾਣ। ਬਹੁਤ ਜ਼ਿਆਦਾ ਗਰੀਬ ਹੋ ਗਏ ਅਸੀਂ ਅੱਗੇ ਨੂੰ।
ਕਿੰਨਾ ਕੁ ਪਾਣੀ?
ਪਾਣੀ ਘੱਟੋ ਘੱਟ 5-6 ਫੁੱਟ ਤੋਂ ਤਾਂ ਹੈਗਾ ਹੈ। ਤੇ ਝੋਨੇ ਸਭ ਡੁੱਬ ਗਏ ਆ ਤੇ ਪਤਾ ਨੀ ਲੱਗਣ ਡਿਆ ਝੋਨਾ ਕਿੱਥੇ ਤੇ ਪਾਣੀ ਛੱਪੜ ਕਿੱਥੇ ਆ। ਬਹੁਤ ਜ਼ਿਆਦਾ ਚੋ ਪਾਣੀ।
ਨਹੀਂ ਸੁਣਿਆ ਨੀ ਭਾਪੇ ਨੇ।
ਤੁਸੀਂ ਨਜ਼ਰ ਆਉਂਦੀ ਆ, ਪਾਣੀ ਪਾਣੀ ਆਉਂਦਿਆ ਹੈ। ਤੇ ਸਾਡਾ ਭਵਿੱਖ ਜਿਹੜਾ ਸਾਰਾ ਡੁੱਬਿਆ ਪਿਆ ਹੈ। ਬਹੁਤ ਜ਼ਿਆਦਾ ਪਾਣੀ ਆ।
ਪਾਣੀ ਤੋਂ ਵੱਧ ਹੋਰ ਕੋਈ ਚੀਜ਼ਾਂ ਨੂੰ ਨਜ਼ਰ ਨਹੀਂ ਆਉਂਦੀ, ਕੋਈ ਵੀ, ਕੋਈ ਝੋਨਾ, ਕੋਈ ਕੁਝ ਨਹੀਂ ਨਜ਼ਰ ਆਉਣ ਡਿਆ ਸਾਨੂੰ। ਸਾਰਾ ਪਾਣੀ ਪਾਣੀ ਨਜ਼ਰ ਆਈ ਜਾਣ ਡਿਆ। ਜਿੱਧਰ ਨੂੰ ਵੇਖੀ ਉਧਰ ਪਾਣੀ, ਜਿੱਧਰ ਨੂੰ ਵੇਖੀ ਉਧਰ ਪਾਣੀ। ਸਾਰੇ ਪਿੰਡ ਦੇ ਵਿੱਚ ਚਾਰ ਚੁਫੇਰੇ ਪਾਣੀ ਘੁੰਮ ਗਿਆ। ਸਿਰਫ ਦੋ ਚਾਰ ਘਰ ਹੀ ਆ ਜਿਹੜੇ ਬਚੇ ਪਾਣੀ ਤੋਂ, ਬਾਕੀ ਸਭ ਪਾਣੀ ਚੱਲਣ ਡਿਆ ਜੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ ਏਵਨ ਮੀਡੀਆ, ਮੈਂ ਅਸ਼ੂਦੀਪ ਕੌਰ। ਅਜਨਾਲਾ ਹਲਕੇ ਦੇ ਪਿੰਡ ਇਸ ਸਮੇਂ ਹੜ੍ਹ ਦੇ ਕਾਰਨ ਗੰਭੀਰ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਨੇ। ਜੀ ਹਾਂ, ਤੁਹਾਨੂੰ ਦੱਸ ਦੇ ਕਿ ਦਰਿਆਵਾਂ ਦਾ ਪਾਣੀ ਕਈ ਪਿੰਡਾਂ ਦੇ ਵਿੱਚ ਦਾਖਲ ਹੋ ਗਿਆ। ਪਾਣੀ ਦਾਖਲ ਹੋਣ ਦੇ ਕਾਰਨ ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਉਜੜਦੀ ਨਜ਼ਰ ਆ ਰਹੀ ਹੈ। ਪਾਣੀ ਨੇ ਨਾ ਸਿਰਫ ਘਰਾਂ 'ਚ ਦਾਖਲ ਹੋ ਕੇ ਲੋਕਾਂ ਦੀ ਰੋਜ਼ਾਨਾ ਦੀ ਜ਼ਿੰਦਗੀ ਮੁਸ਼ਕਲ ਬਣਾ ਦਿੱਤੀ, ਸਗੋਂ ਖੇਤਾਂ 'ਚ ਖੜੀਆਂ ਫਸਲਾਂ ਵੀ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਹੜ੍ਹ ਉਹਨਾਂ ਨੂੰ 5 ਸਾਲ ਪਿੱਛੇ ਧੱਕ ਦੇਵੇਗਾ, ਕਿਉਂਕਿ ਸਾਰੀ ਮਿਹਨਤ ਨਾਲ ਖੜੀ ਕੀਤੀ ਖੇਤੀ ਪਾਣੀ 'ਚ ਡੁੱਬ ਗਈ। ਕਿਸਾਨਾਂ ਲਈ ਇਹ ਹੜ੍ਹ ਇੱਕ ਵੱਡੀ ਤਬਾਹੀ ਸਾਬਤ ਹੋ ਰਹੀ ਹੈ। ਹੁਣ ਖਾਣ ਲਈ ਕੁਝ ਵੀ ਨਹੀਂ ਬਚਿਆ। ਪਿੰਡ ਦੇ ਰਹਿਣ ਵਾਲੇ ਲੋਕ ਦੁੱਖ ਜ਼ਾਹਰ ਕਰਦੇ ਹੋਏ ਕਹਿੰਦੇ ਨੇ, ਸਥਿਤੀ ਇਹ ਹੈ ਕਿ ਕਈ ਘਰਾਂ ਦੇ ਅੰਦਰ ਪਾਣੀ ਖੜਾ ਹੈ ਅਤੇ ਲੋਕਾਂ ਨੂੰ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਦੀ ਤਲਾਸ਼ ਕਰਨੀ ਪੈ ਰਹੀ ਹੈ। ਬੱਚਿਆਂ, ਬਜ਼ੁਰਗਾਂ ਅਤੇ ਔਰਤਾਂ ਲਈ ਹਾਲਾਤ ਹੋਰ ਵੀ ਮੁਸ਼ਕਲ ਬਣ ਗਏ ਨੇ। ਬਿਮਾਰੀਆਂ ਫੈਲਣ ਦਾ ਖਤਰਾ ਵੀ ਵੱਧਦਾ ਜਾ ਰਿਹਾ, ਕਿਉਂਕਿ ਪੀਣ ਯੋਗ ਪਾਣੀ ਅਤੇ ਹੋਰ ਜ਼ਰੂਰੀ ਸਹੂਲਤਾਂ ਵੀ ਪ੍ਰਭਾਵਿਤ ਹੋ ਰਹੀਆਂ ਨੇ। ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਤੁਰੰਤ ਮਦਦ ਦੀ ਅਪੀਲ ਕੀਤੀ ਹੈ। ਉੱਥੇ ਤੁਹਾਨੂੰ ਦੱਸ ਦੇ ਕਿ ਰਾਵੀ ਦਰਿਆ ਦਾ ਪਾਣੀ ਅਜਨਾਲਾ ਕਸਬੇ ਦੇ ਨੇੜੇ ਪਹੁੰਚ ਚੁੱਕਿਆ ਹੈ। ਰਾਤ ਵੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸ਼੍ਰੀਮਤੀ ਸਾਕਸ਼ੀ ਸਾਹਨੀ ਇਸ ਇਲਾਕੇ 'ਚ ਲੋਕਾਂ ਨੂੰ ਚੌਕਸ ਕਰਕੇ ਗਏ ਸਨ ਅਤੇ ਹੁਣ ਫਿਰ ਸਵੇਰੇ ਇੱਥੇ ਲੋੜਵੰਦਾਂ ਦੀ ਮਦਦ ਲਈ ਆਪਣੀ ਟੀਮ ਨਾਲ ਪਹੁੰਚ ਕੇ ਉਹਨਾਂ ਦੇ ਨਾਲ ਜ਼ਿਲ੍ਹਾ ਪੁਲਿਸ ਮੁਖੀ ਮਨਿੰਦਰ ਸਿੰਘ, ਵਧੀਕ ਡਿਪਟੀ ਕਮਿਸ਼ਨਰ ਸ਼੍ਰੀ ਰੋਹਿਤ ਗੁਪਤਾ, ਡੀਐਸਪੀ ਅਜਨਾਲਾ ਤੇ ਹੋਰ ਅਧਿਕਾਰੀ ਵੀ ਆ ਗਏ ਨੇ। ਅੱਜ ਰਾਮਦਾਸ ਦੇ ਨਾਲ ਨਾਲ ਅਜਨਾਲਾ ਦੇ ਇਹਨਾਂ ਪਿੰਡਾਂ 'ਚ ਵੀ ਰਾਹਤ ਕਾਰਜਾਂ ਦੀ ਕੰਮ ਸ਼ੁਰੂ ਕੀਤਾ ਗਿਆ।
ਹਾਂਜੀ ਵੀਰ ਜੀ, ਰਾਤੀ ਤੇ ਬੜਾ ਘੱਟ ਹੀ ਪਾਣੀ, ਹਾਂ ਹੁਣ ਬੜਾ ਤੇਜ਼ ਹੋਇਆ ਜੀ। ਰਾਤੀ ਤੇ ਪਹਿਲਾਂ ਮਸਾ ਮਸਾ ਆਉਣ ਡਿਆ ਉਧਰ ਹੀ ਮਾੜਾ ਮਾੜਾ, ਆਹ ਤੇ ਹੁਣ ਬੜਾ ਜ਼ਿਆਦਾ ਵਹਾਅ ਹੋਣ ਡਿਆ ਜੀ, ਹੁਣ ਪੈਣ ਡਿਆ ਜੀ।
ਉਹ ਤੇਜ਼ ਇਹ ਆ ਵੀ ਹੁਣ ਇੱਕ ਜੀ ਪਾਣੀ ਸਾਰਾ ਇੱਕੋ ਹੋ ਗਿਆ ਨਾ, ਪੱਧਰਾ ਹੋ ਗਿਆ ਪਾਣੀ।
ਪਿੱਛੋਂ ਬੜਾ ਪਾਣੀ ਤੇਜ਼ ਆਉਣ ਡਿਆ ਨਾ, ਉਹਦੇ ਕਾਰਨ ਆਉਣ ਡਿਆ ਪਾਣੀ। ਰਾਹ ਬਣਾ ਲਿਆ, ਹੁਣ ਤੁਰਿਆ ਆਉਣ ਡਿਆ ਪਾਣੀ ਆਪਣੇ ਆਪ ਹੀ।
ਤੇ ਪਰਲੀ ਸਾਈਡ ਬਹੁਤ ਜ਼ਿਆਦਾ ਤੇਜ਼ ਪਾਣੀ ਪੈਲੀਆਂ ਦੇ ਵਿੱਚ ਡਿੱਗਣ ਡਿਆ ਹੈ। ਸਾਰੇ ਪਿੰਡ ਨੂੰ ਘੇਰਾ ਪਿਆ ਜੇ ਪਾਣੀ ਦਾ। ਨੁਕਸਾਨ ਹੋਇਆ ਪੈਲੀਆਂ ਦਾ ਤੇ ਫਸਲਾਂ ਬਹੁਤ ਮਾਰੀਆਂ ਗਈਆਂ ਏ। ਤੇ ਜਦ ਅਸੀਂ 4 ਸਾਲ 5 ਸਾਲ ਪਿੱਛੇ ਚੱਲ ਗਏ ਆ ਤੇ ਸਾਡਾ ਕੋਈ ਨਾ ਕੋਈ ਸੋਚਿਆ ਜਾਵੇ ਗਾਂਹ ਵਾਸਤੇ। ਅਸੀਂ ਖਾਣਾ ਕਿੱਥੋਂ ਆ? ਇਹੋ ਖਾਣਾ ਸੀ ਤੇ ਇਹੋ ਹੀ ਕਮਾਉਣਾ ਸੀ। ਇਹ ਸਾਰਾ ਸਾਡਾ ਸਮੇਂ ਮਾਰ ਹੋ ਗਈ ਹੈ ਤੇ ਸਾਨੂੰ ਕੋਈ ਨਾ ਕੋਈ ਸਹੂਲਤਾਂ ਗਾਂਹ ਵਾਸਤੇ ਦਿੱਤੀਆਂ ਜਾਣ। ਬਹੁਤ ਜ਼ਿਆਦਾ ਗਰੀਬ ਹੋ ਗਏ ਅਸੀਂ ਅੱਗੇ ਨੂੰ।
ਕਿੰਨਾ ਕੁ ਪਾਣੀ?
ਪਾਣੀ ਘੱਟੋ ਘੱਟ 5-6 ਫੁੱਟ ਤੋਂ ਤਾਂਹ ਹੈਗਾ ਏ। ਤੇ ਝੋਨੇ ਸਭ ਡੁੱਬ ਗਏ ਆ ਤੇ ਪਤਾ ਨਹੀਂ ਲੱਗਣ ਡਿਆ ਝੋਨਾ ਕਿੱਥੇ ਤੇ ਪਾਣੀ ਛੱਪੜ ਕਿੱਥੇ ਆ। ਬਹੁਤ ਜ਼ਿਆਦਾ ਚੋ ਪਾਣੀ।
ਨਹੀਂ ਸੁਣਿਆ ਨੀ ਭਾਪੇ ਨੇ।
ਤੁਸੀਂ ਨਜ਼ਰ ਆਉਂਦੀ ਹੈ, ਪਾਣੀ ਪਾਣੀ ਆਉਂਦਿਆ ਹੈ। ਇਹ ਸਾਡਾ ਭਵਿੱਖ ਜਿਹੜਾ ਸਾਰਾ ਡੁੱਬਿਆ ਪਿਆ ਹੈ। ਬਹੁਤ ਜ਼ਿਆਦਾ ਪਾਣੀ ਆ। ਪਾਣੀ ਤੋਂ ਵੱਧ ਹੋਰ ਕੋਈ ਚੀਜ਼ਾਂ ਨੂੰ ਨਜ਼ਰ ਨਹੀਂ ਆਉਂਦੀ ਕੋਈ ਵੀ, ਕੋਈ ਝੋਨਾ, ਕੋਈ ਕੁਝ ਨਹੀਂ ਨਜ਼ਰ ਆਉਣ ਡਿਆ ਸਾਨੂੰ। ਸਾਰਾ ਪਾਣੀ ਪਾਣੀ ਨਜ਼ਰ ਆਈ ਜਾਣ ਡਿਆ। ਜਿੱਧਰ ਨੂੰ ਵੇਖੀ ਉਧਰ ਪਾਣੀ, ਜਿੱਧਰ ਨੂੰ ਵੇਖੀ ਉਧਰ ਪਾਣੀ। ਸਾਰੇ ਪਿੰਡ ਦੇ ਵਿੱਚ ਚਾਰ ਚੁਫੇਰੇ ਪਾਣੀ ਘੁੰਮ ਗਿਆ। ਸਿਰਫ ਦੋ ਚਾਰ ਘਰ ਹੀ ਆ ਜਿਹੜੇ ਬਚੇ ਪਾਣੀ ਤੋਂ, ਬਾਕੀ ਸਭ ਪਾਣੀ ਚੱਲਣ ਡਿਆ ਜੇ।